ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਕੇ ਬਹੁਤ ਸਾਰੇ ਲੀਡਰਾਂ ਦੀ ਵਾਪਸੀ ਵੀ ਹੋ ਰਹੀ ਹੈ ਅਕਾਲੀ ਦਲ 'ਚ, ਕਿਉਂਕਿ ਸੁਖਦੇਵ ਸਿੰਘ ਢੀਂਡਸਾ ਮਰਹੂਮ ਆਗੂ ਦੇ ਭੋਗ ਤੇ ਜੋ ਜੋ ਭਾਸ਼ਣ ਹੋਏ, ਚਾਹੇ ਉਹ ਬੀਜੇਪੀ ਦੇ ਪ੍ਰਧਾਨ ਦੀ ਗੱਲ ਹੋਵੇ, ਕਿਸਾਨ ਆਗੂ ਦਾ ਕਹਿਣਾ ਹੋਵੇ, ਇੱਥੋਂ ਤੱਕ ਖੁਦ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਆਖਰੀ ਇੱਛਾ ਸੁਖਦੇਵ ਸਿੰਘ ਢੀਂਡਸਾ ਸਾਹਿਬ ਦੀ ਸੀ ਕਿ ਇਕੱਠੇ ਹੋ ਜਾਓ, ਮਜ਼ਬੂਤ ਹੋ ਜਾਓ। ਪਰ ਉਹ ਇੱਛਾ ਲੱਗਦਾ ਪੂਰੀ ਨਹੀਂ ਹੋਣੀ, ਕਿਉਂਕਿ parminder singh dhindsa ਨੇ ਖੁਦ ਇੱਕ ਬਿਆਨ ਜਾਰੀ ਕਰਕੇ ਕਹਿਤਾ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਤਾਂ ਕਦੇ ਨਹੀਂ ਹੋ ਸਕਦਾ ਕਿ ਮੈਂ ਵਾਪਸ ਆਵਾਂ।
ਦੇਖੋ, ਸਭ ਤੋਂ ਵੱਡੀ ਇਹ ਗੱਲ ਹੈ ਕਿ ਇਸ ਟਾਈਮ ਅਕਾਲੀ ਦਲ ਨੂੰ ਲੈ ਕੇ ਨਾ, ਕਿਉਂਕਿ ਕੋਸ਼ਿਸ਼ ਤੇ ਅਕਾਲੀ ਦਲ ਕਰ ਰਿਹਾ ਕਿ ਦੁਬਾਰਾ ਸੁਖਬੀਰ ਸਿੰਘ ਬਾਦਲ ਉੱਠਿਆ ਜਾਵੇ, ਪਰ ਹਲੇ ਸਮਾਂ ਲੱਗੂਗਾ। ਹੁਣ ਇਸ ਸਮੇਂ ਦੌਰਾਨ ਕਿਉਂਕਿ ਜਦੋਂ ਪਾਰਟੀ ਕਮਜ਼ੋਰ ਹੋ ਜਾਂਦੀ ਹੈ, ਲੋਕੀ ਛੱਡ ਜਾਂਦੇ ਹੈਗੇ ਨੇ। ਚੜ੍ਹਦੇ ਸੂਰਜ ਨੂੰ ਸਲਾਮਾਂ ਹੀ ਆ, ਢਲਦੇ ਪ੍ਰਸ਼ ਢਲਦਿਆਂ ਨੂੰ ਕੌਣ ਪੁੱਛਦਾ ਨਾ, ਉਹ ਹਿਸਾਬ ਇਹਨਾਂ ਦਾ ਵਾ। ਹੁਣ ਪਰਮਿੰਦਰ ਢੀਂਡਸਾ, ਕਿਉਂਕਿ ਪਹਿਲਾਂ ਉਹਨਾਂ ਨੇ ਅਕਾਲੀ ਦਲ ਛੱਡਿਆ, ਫਿਰ ਉਹ ਸ਼ਾਮਲ ਹੋ ਗਏ, ਫਿਰ ਉਹਨਾਂ ਛੱਡਤਾ ਨਾ। ਹੁਣ ਜਦੋਂ ਬਾਰ-ਬਾਰ ਬੰਦਾ ਪਾਰਟੀ ਬਦਲਦਾ ਹੈਗਾ ਨਾ, ਫਿਰ ਉਹਦਾ ਪੋਲਿਟਿਕਸ ਦੇ ਵਿੱਚ ਕਰੈਕਟਰ ਲੋਕੀ ਕਰੈਕਟਰ ਹਾਂ ਚੈੱਕ ਕਰਦੇ ਨੇ ਕਿ ਬੰਦਾ ਕਰ ਕੀ ਰਿਹਾ ਹੈਗਾ ਨਾ। ਹੁਣ ਸੁਖਦੇਵ ਸਿੰਘ ਢੀਂਡਸਾ ਦੀ ਜਿਹੜੀ ਲੈਗਸੀ ਉਹ parminder singh dhindsa ਤੇ ਨਿਰਭਰ ਕਰਦੀ ਹੈਗੀ ਕਿ ਉਹਨਾਂ ਨੇ ਅੱਗੇ ਵਧਾਉਣਾ, ਤੇ ਜੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਕਿਹਾ ਕਿ ਮੈਂ ਨਹੀਂ ਕੰਮ ਕਰਦਾ ਉਹਨਾਂ ਦੇ, ਤੇ ਠੀਕ ਆ, ਕਿਉਂਕਿ ਉਹਨੂੰ ਪਤਾ ਕਿ ਮੈਂ ਪਹਿਲਾਂ ਅੱਡ ਫਿਰ ਆ ਗਿਆ, ਫਿਰ ਚਲਾ ਗਿਆ, ਫਿਰ ਲੋਕੀ ਕਹਿਣਗੇ ਛੱਡੋ ਯਾਰ ਇਹ ਬੰਦਾ ਸਟੈਂਡ ਵਾਲਾ ਨਹੀਂ ਹੈ। ਹੁਣ ਸਵਾਲ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਛੱਡਣਾ ਨਹੀਂ ਹੈਗਾ। ਉਹ ਤੇ ਸੁਖਦੇਵ ਸਿੰਘ ਢੀਂਡਸਾ ਸਾਹਿਬ ਕੀ ਕਹਿ ਕੇ ਗਏ ਨੇ, ਜਾਂ ਉਹਨਾਂ ਦੇ ਭੋਗ ਤੇ ਸੁਖਬੀਰ ਸਿੰਘ ਬਾਦਲ ਸਾਹਿਬ ਕੀ ਕਹਿ ਗਏ ਨੇ, ਜਾਂ ਸੁਨੀਲ ਜਾਖੜ, ਪਰ ਜੋ ਮਰਨ ਤੋਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ ਜਾਂ parminder singh dhindsa ਦੀਆਂ ਪਿਓ ਪੁੱਤ ਦੀਆਂ ਗੱਲਾਂ ਹੋਈਆਂ ਹੋਣਗੀਆਂ, ਉਹ ਤੇ ਤੀਜੇ ਬੰਦੇ ਨੂੰ ਨਹੀਂ ਪਤਾ ਹੈਗਾ। ਸੁਖਦੇਵ ਸਿੰਘ ਢੀਂਡਸਾ ਜਾਂਦੇ ਤੌਰ ਤੇ ਉਹਨਾਂ ਨੂੰ ਕੀ ਪਤਾ, ਇੱਕ ਤਾਂ ਹੁੰਦਾ ਨਾ ਬੰਦੇ ਦੀ ਪ੍ਰਾਪਰਟੀ, ਚਲੋ ਪਰਮਿੰਦਰ ਢੀਂਡਸਾ ਪਹਿਲਾਂ ਹੀ ਇਕਲੌਤੇ ਸਨ ਨੇ, ਉਹਨਾਂ ਤੋਂ ਮੈਨੂੰ ਲੱਗਦਾ ਕੋਈ ਪੋਲੀਟੀਕਲ ਉਹ ਦੂਜੀ ਵਿਲ ਬਣਾਈ ਨਹੀਂ ਹੋਣੀ, ਮੰਨ ਕੇ ਜੇ ਬਣਾਈ ਹੋਏ ਕੀ ਪਤਾ ਉਹਨਾਂ ਪੋਲੀਟੀਕਲ will ਵੀ ਦੱਸ ਗਏ ਹੁਣ ਵੀ ਭਈ ਜੇ ਕਰਨੀ ਹੈ ਪੋਲਿਟਿਕਸ ਆਪਣੇ ਹਿਸਾਬ ਨਾਲ ਕਰ ਲਈ ਹੈਗੀ, ਮੈਂ ਜਿੰਨੀ ਕਰਨੀ ਸੀ ਮੈਂ ਤੇ ਜਿੰਨੇ ਸਾਹ ਪੂਰੇ ਮੈਂ ਕਰ ਲਿਆ ਹੈਗੇ ਨਾ। ਉਹ ਪਰਮਿੰਦਰ ਢੀਂਡਸਾ ਦਾ ਆਪਣਾ ਸਟੈਂਡ ਹੈਗਾ। ਪਰ ਅਕਾਲੀ ਦਲ ਵਾਸਤੇ ਹੱਲੇ ਵੀ ਬਹੁਤ ਵੱਡੇ ਚੈਲੰਜ ਨੇ, ਸੁਖਬੀਰ ਸਿੰਘ ਬਾਦਲ ਵਾਸਤੇ ਬਹੁਤ ਵੱਡੇ ਚੈਲੰਜ। ਅੱਜ ਦੀ ਤਰੀਕ ਦੇ ਵਿੱਚ ਵੀ ਅਕਾਲੀ ਦਲ ਉੱਠਦਾ ਦਿਖਾਈ ਨਹੀਂ ਦੇ ਰਿਹਾ ਹੈਗਾ। ਠੀਕ ਹੈ, ਉਹਨਾਂ ਨੂੰ sikandar singh maluka ਮਾਲਵੇ ਵਿੱਚੋਂ ਇੱਕ ਲੀਡਰ ਇੱਕ ਵਾਪਸ ਮਿਲ ਗਿਆ ਹੈਗਾ। ਹੁਣ sikandar singh maluka ਦੇ ਵਾਪਸ ਆ ਗਏ ਨੇ, ਪਰ ਉਹਦਾ ਨੌ ਪੁੱਤ ਪੁੱਤ ਨੌ ਹਲੇ ਵੀ ਅੱਡ ਨੇ। ਉਹ sikandar singh maluka ਦੀ ਵਾਪਸੀ ਹੈਗੀ, ਉੱਧਰ ਉਹਨਾਂ ਦੀ ਨੌ ਪਰਮਪਾਲ ਕੌਰ ਮਲੂਕਾ, ਉਹ ਕਹਿੰਦੀ ਕਿ ਪਿਤਾ ਜੀ ਦੀ ਚੁਆਇਸ ਆ, ਸਾਡੇ ਨਾਲ ਡਿਸਕਸ ਹੋਈ ਆ, ਉਹਨਾਂ ਕਿਹਾ ਕਿ ਮੈਂ ਆਪਣੀ ਸਿਆਸਤ ਕਰਨੀ, ਉਹ ਕਹਿੰਦੇ ਤੁਸੀਂ ਆਪਣੀ ਕਰੋ, ਉਹ ਕਹਿੰਦੇ ਅਸੀਂ ਬੀਜੇਪੀ 'ਚ ਹੀ ਰਵਾਂਗੇ। ਹੁਣ ਗੁਰਪ੍ਰੀਤ ਸਿੰਘ ਮਲੂਕਾ ਤੇ ਉਹਨਾਂ ਦੀ ਪਤਨੀ ਜਿਨ੍ਹਾਂ ਨੇ ਬਠਿੰਡਾ ਇਲੈਕਸ਼ਨ ਲੜੀ ਸੀ, ਉਹ ਕਹਿੰਦੇ ਅਸੀਂ ਬੀਜੇਪੀ ਦੇ ਵਿੱਚ ਰਹੇ। ਹੁਣ ਅਕਾਲੀ ਦਲ ਦੇ ਲੀਡ ਅਕਾਲੀ ਦਲ ਦੀ ਲੀਡਰਸ਼ਿਪ ਤੇ ਪਹਿਲਾਂ ਇੱਦਾਂ ਨਹੀਂ ਸੀ ਹੁੰਦਾ।
ਅਕਾਲੀ ਲੀਡਰ ਸਾਰੇ ਹੀ ਅਕਾਲੀ ਹੁੰਦਾ ਸੀ, ਮਤਲਬ ਜੇ ਘਰ ਦਾ ਮੁਖੀਆ ਅਕਾਲੀ ਆ ਤੇ ਮਤਲਬ ਸਾਰਾ ਪਰਿਵਾਰ ਹੀ ਅਕਾਲੀ। ਹੁਣ ਉਲਟਾ ਹੋ ਗਿਆ, ਘਰ ਦੇ ਵਿੱਚ ਤਿੰਨ ਜੀ ਨੇ, ਤਿੰਨ ਹੀ ਅੱਡ ਅੱਡ ਨੇ। ਇਹ ਸਭ ਤੋਂ ਵੱਡਾ ਸਵਾਲ ਆ। ਇਹ ਉਦਣ ਵੱਡਾ ਸਵਾਲ ਹੋ ਗਿਆ ਜਿੱਦਣ ਬਾਦਲਾਂ ਦੀ ਵਿਹੜੇ ਦੇ ਵਿੱਚ ਕੰਧਾਂ ਵੱਜ ਗਈਆਂ ਸੀ ਕਿ ਬਾਦਲ ਸਾਹਿਬ ਅਕਾਲੀ ਦਲ ਤੇ ਮਨਪ੍ਰੀਤ ਸਿੰਘ ਬਾਦਲ ਹੋਣਾਂ ਨੇ ਪੀਪਲਸ ਪਾਰਟੀ ਆਫ ਪੰਜਾਬ ਬਣਾ ਦਿੱਤਾ ਸੀ, ਉਸ ਤੋਂ ਬਾਅਦ ਉਹ ਕਾਂਗਰਸ ਪਾਰਟੀ 'ਚ ਮਰਜ ਹੋ ਗਏ। ਜਦ ਐਡੇ ਵੱਡੇ ਪਰਿਵਾਰ ਦੇ ਵਿੱਚ ਐਡੀਆਂ ਵੱਡੀਆਂ ਸਿਆਸੀ ਕੰਧਾਂ ਵੱਜ ਜਾਣ, ਫਿਰ ਅਕਾਲੀ ਦਲ ਦੇ ਵਿੱਚ ਕੋਈ ਇੱਕ ਲੀਡਰ ਚੱਲ ਗਿਆ ਜਾਂ ਆ ਗਿਆ, ਉਹ ਮੈਟਰ ਨਹੀਂ ਕਰਦਾ ਹੈਗਾ। sikandar singh maluka ਆ ਗਏ, ਪੁੱਤ ਤੇ ਨੌ ਅਜੇ ਬੀਜੇਪੀ ਦੇ ਵਿੱਚ ਆ। ਅਕਾਲੀ ਦਲ ਨੂੰ sikandar singh maluka ਦੇ ਨਾਲ ਆਉਣ ਨੂੰ ਕਿੰਨੀ ਮਜ਼ਬੂਤੀ ਮਿਲੂਗੀ ਤੇ ਉੱਦਾਂ ਦੇ ਜੇ ਨੌ ਪੁੱਤ ਅੱਡ ਰਹਿ ਗਿਆ ਤੇ ਉਹਦੇ ਨਾਲ ਕਿੰਨਾ ਨੁਕਸਾਨ ਹੋਊਗਾ, ਇਹ ਤੇ ਹੁਣ ਇਹ ਸਤਾਈ ਦੀਆਂ ਇਲੈਕਸ਼ਨਾਂ ਦਾ ਪਤਾ ਲੱਗੂਗਾ। ਪਰ ਹੁਣ parminder singh dhindsa ਜਿਹੜੇ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਨਹੀਂ ਆ, ਪਰ ਉਹਨਾਂ ਦੇ ਨਾਲ ਚੱਲ ਰਹੇ ਨੇ, ਉਹ ਹੁਣ ਅਕਾਲੀ ਦਲ ਦੇ ਕਿਹੜੇ ਮੂੰਹ ਦੇ ਨਾਲ ਜਾਣਗੇ? ਭੋਗ ਤੇ ਸਾਡੇ ਮਤਲਬ ਸਾਡੇ ਸੰਸਕਾਰ ਦੇ ਤੌਰ ਤੇ ਨਾ ਅਸੀਂ ਇਕੱਠੇ ਹੁੰਦੇ ਹਾਂ, ਮਰਨਾ ਜੰਮਣਾ ਅਸੀਂ ਇਕੱਠੇ, ਪਰ ਪੋਲੀਟੀਕਲ ਤੌਰ ਤੇ ਹੁਣ ਪਰਮਿੰਦਰ ਢੀਂਡਸਾ ਦੀ ਇੱਕ ਵੱਖਰੀ ਸਿਆਸਤ ਆ, ਸੁਖਬੀਰ ਸਿੰਘ ਬਾਦਲ ਦੀ ਵੱਖਰੀ ਸਿਆਸਤ ਆ। ਹੁਣ ਜਦ ਇਹਨਾਂ ਪੰਜ ਮੈਂਬਰੀ ਕਮੇਟੀ ਨੇ ਇਹ ਕਰ ਹੀ ਲਿਆ ਕਿ ਸੁਖਬੀਰ ਸਿੰਘ ਬਾਦਲ ਨੇ ਫਿਰ ਅਕਾਲ ਤਖਤ ਦੇ ਨਾਲ ਆਡਾ ਲੈ ਲਿਆ ਗਿਆ, ਉਹ ਕਿਵੇਂ ਪ੍ਰਵਾਨ ਕਰਨਗੇ? ਜਿਨ੍ਹਾਂ ਨੇ ਆਪਣੇ ਆਪਣੇ ਹਲਕੇ ਦੇ ਵਿੱਚ ਕੈਂਪ ਲਾ ਕੇ ਫਾਰਮ ਭਰਵਾਏ ਹੈਗੇ ਨੇ, ਲੋਕ ਪਹਿਲਾਂ ਹੀ ਇਹਨਾਂ ਨੂੰ ਕਹਿੰਦੇ ਸੀ ਕਿ ਅਸੀਂ ਫਾਰਮ ਤਾਂ ਭਰਾਂਗੇ, ਕੱਲ੍ਹ ਨੂੰ ਇਹਨਾਂ ਤੋਂ ਸਾਰੇ ਟੋਕਰੀ ਭਰ ਕੇ ਤੇ ਅਠਾਈ ਸੈਕਟਰ ਛੱਡ ਆਇਓ। ਇਸ ਕਰਕੇ ਮੈਨੂੰ ਲੱਗਦਾ ਕਿ parminder singh dhindsa ਹੋਏ ਜਾਂ ਹੋਰ ਹੋਏ ਨਾ, ਉਹਨਾਂ ਵਾਸਤੇ ਹੁਣ ਔਖਾ ਬਹੁਤ ਹੋ ਗਿਆ। ਮਤਲਬ ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਫਿਰ ਨਜ਼ਰੋਂ ਲੋਕਾਂ ਦੀਆਂ ਨਜ਼ਰਾਂ ਚੋਂ ਡਿੱਗ ਪੈਣਗੇ। ਹੁਣ parminder singh dhindsa ਦੇਖਣਾ ਕਿ ਉਹਨਾਂ ਦੀ ਹੁਣ ਸਿਆਸਤ ਕੀ ਆ। ਸੁਖਦੇਵ ਸਿੰਘ ਸਿੰਘ ਢੀਂਡਸਾ ਸਾਹਿਬ ਨੇ ਪਿੰਡ ਦੇ ਸਰਪੰਚ ਤੋਂ ਲੈ ਕੇ ਸੈਂਟਰ ਦੇ ਵਜ਼ੀਰ ਤੱਕ ਉਹਨਾਂ ਨੇ ਸਿਆਸਤ ਕੀਤੀ ਆ। parminder singh dhindsa ਦਾ ਹੁਣ ਆਪਣਾ ਇੱਕ ਇਮਤਿਹਾਨ ਆ। ਅੱਗੇ ਬਾਪੂ ਦੇ ਸਿਰ ਤੇ ਬੜੀਆਂ ਮੌਜਾਂ ਲੁੱਟੀਆਂ ਜਾਂਦੀਆਂ ਹੈਗੀਆਂ ਨਾ, ਮਤਲਬ ਬਾਈ ਇਲੈਕਸ਼ਨ ਹੁੰਦੀ ਆ ਪਚਾਨਵੇਂ ਦੇ ਵਿੱਚ, ਪਚਾਨਵੇਂ ਦੇ ਵਿੱਚ ਬਣਦੇ, ਸਤਾਨਵੇਂ ਦੇ ਵਿੱਚ ਬਣਦੇ, ਦੋ ਹਜ਼ਾਰ ਦੋ ਦੇ ਵਿੱਚ ਬਣਦੇ, ਸੱਤ ਦੇ ਵਿੱਚ ਬਣਦੇ, ਬਾਰਾਂ ਦੇ ਵਿੱਚ ਬਣਦੇ ਹੈਗੇ ਨਾ, ਫਿਰ ਸਤਾਰਾਂ 'ਚ ਮੇਰੇ ਖਿਆਲ ਇੱਕ ਇਲੈਕਸ਼ਨ ਹਾਰ ਜਾਂਦੇ ਨੇ, ਚਲੋ ਇਹ ਬਾਈ ਵਾਲੀ ਵੀ ਨਾ, ਉਹਨਾਂ ਬਹੁਤ ਲੋਕ ਸਭਾ ਵੀ ਲੜੀ ਗਿਆ। ਹੁਣ ਉਦੋਂ ਪਿਓ ਹੀ ਸਿਰ ਤੇ ਸਾਇਆ ਹੈ। ਹੁਣ ਪਰਮਿੰਦਰ ਢੀਂਡਸਾ ਦਾ ਇੱਕ ਆਪਣਾ ਹੋਣਾ, ਹੁਣ ਉਹਦਾ ਆਪਣਾ ਜਿਹੜਾ ਸਿਆਸੀ ਤੌਰ ਤੇ ਲੋਕਾਂ ਨੇ ਉਹਨੂੰ ਪਰਖਣਾ ਹੈਗਾ। ਅੱਗੇ ਢੀਂਡਸਾ ਕਰਕੇ ਸੀ, ਹੁਣ ਪਰਮਿੰਦਰ ਢੀਂਡਸਾ ਬਣਨਾ ਪੈਣਾ ਹੈਗਾ ਨਾ। ਮੰਨ ਲਓ ਅੱਜ ਵੀ ਲੋਕੀ ਜੋ ਕਹਿੰਦੇ ਨਾ ਬਾਦਲ, ਉਹਦਾ ਮਤਲਬ ਹੁੰਦਾ ਕਿ ਪ੍ਰਕਾਸ਼ ਸਿੰਘ ਬਾਦਲ ਦੀ ਗੱਲ ਕਰਦੇ ਆਪਾਂ। ਜਦੋਂ ਢੀਂਡਸਾ ਦੀ ਸਾਹਿਬ ਦੀ ਗੱਲ ਕਰਦੇ ਤਾਂ ਮਤਲਬ ਅਸੀਂ ਸੁਖਦੇਵ ਸਿੰਘ ਢੀਂਡਸਾ ਦੀ ਗੱਲ ਕਰਦੇ ਹੈਗੇ। ਜਦੋਂ ਅਸੀਂ ਸੁਖਬੀਰ ਸਿੰਘ ਬਾਦਲ ਕਹਾਂਗੇ ਫਿਰ ਪਤਾ ਲੱਗਦਾ ਹੈਗਾ parminder singh dhindsa। ਜੋ ਢੀਂਡਸਾ ਕਹਾਂਗੇ ਇਹਦਾ ਮਤਲਬ ਸੁਖਦੇਵ ਸਿੰਘ ਢੀਂਡਸਾ ਬਾਰੇ ਗੱਲ ਕਰਕੇ। ਤੇ parminder singh dhindsa ਹੋਣਾ ਦਾ ਵੀ ਹੁਣ ਇੱਕ ਇਮਤਿਹਾਨ ਸ਼ੁਰੂ ਹੋਇਆ। ਹੁਣ ਉਹਨਾਂ ਨੂੰ ਆਪਣੀ ਘਰ ਦੇ ਵੀ ਅੱਗੇ ਤੇ ਸਲਾਹ ਕਰ ਲੈਂਦੇ ਸੀ, ਢੀਂਡਸਾ ਸਾਹਿਬ ਦੇ ਨਾਲ, ਹੁਣ ਉਹਨੂੰ ਸਲਾਹ ਕਿਹਦੇ ਨਾਲ ਕਰਨਗੇ ਨਾ? ਇਹ ਇੱਕ ਆਪਣੇ ਆਪ 'ਚ ਇੱਕ ਉਹਦਾ ਇੱਕ ਸਿਆਸੀ ਜਿਹੜਾ ਸਫ਼ਰ ਹੈ ਨਾ, ਅਸਲ ਮਾਇਨੇ ਦੇ ਵਿੱਚ ਹੋਣ ਸ਼ੁਰੂ ਹੋਇਆ ਹੈਗਾ।
ਨਾਲ ਉਹਨਾਂ ਨੇ ਇੱਕ ਗੱਲ ਇਹ ਵੀ ਆਖੀ ਹੈ ਕਿ ਜਿਹੜੀ ਭਰਤੀ ਕਮੇਟੀ ਵਾਸਤੇ ਜਿੰਦ ਜਾਨ ਲਾ ਦਿਆਂਗੇ, ਦਿਨ ਰਾਤ ਲੱਗੇ ਹੋਏ ਆ, ਜਲਦੀ ਹੀ ਕਮੇਟੀ ਕਰਕੇ। ਹੁਣ ਸਵਾਲ ਇਹ ਹੈ ਕਿ ਭਰਤੀ ਤਾਂ ਹੋ ਹੀ ਜਾ ਰਹੀ ਹੈ, ਪਰ ਪਾਰਟੀ ਢਾਂਚਾ ਕੀ ਨਵਾਂ ਹੋਏਗਾ? ਕਿਉਂਕਿ ਪਾਰਟੀ ਦਾ ਨਾਂ ਵੀ ਸ਼੍ਰੋਮਣੀ ਅਕਾਲੀ ਦਲ ਹੀ ਹੈ।
ਦੇਖੋ, ਸਭ ਤੋਂ ਵੱਡੀ ਗੱਲ ਇਸ ਮਸਲੇ ਦੇ ਹੁਣ ਅਕਾਲ ਤਖਤ ਸਾਹਿਬ ਵੀ ਰੋਲ ਨਿਭਾਉਣਗੇ। ਉਹਨਾਂ ਦੀ ਹੀ ਅਗਵਾਈ ਦੇ ਹੇਠ ਸੱਤ ਮੈਂਬਰੀ ਕਮੇਟੀ ਬਣੀ ਸੀ। ਦੋ ਉਹ ਧਾਮੀ ਸਾਹਿਬ ਵੀ ਮੈਦਾਨ ਛੱਡ ਕੇ ਭੱਜ ਗਏ ਸੀ ਤੇ ਬਡੂੰਗਰ ਸਾਹਿਬ ਵੀ ਮੈਦਾਨ ਛੱਡ ਕੇ ਭੱਜ ਗਏ ਸੀ। ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੀ ਕਮੇਟੀ ਮੰਨੀ ਜਾਂਦੀ ਹੈ। ਹੁਣ ਕਮੇਟੀ ਨੇ ਆਪਣੀ ਰਿਪੋਰਟ ਦੇ ਦੇਣਗੇ ਵੀ ਸਾਡੇ ਇੰਟਰਨੈਸ਼ਨਲ ਲੈਵਲ ਤੇ ਜਾਂ ਭਾਰਤ ਦੇ ਵਿੱਚ ਇੰਨੇ ਮੈਂਬਰ ਬਣ ਗਏ ਨੇ, ਉਹ ਰਿਪੋਰਟ ਦੇਣਗੇ। ਹੁਣ ਰਿਪੋਰਟ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੀ ਹੁਕਮ ਦਿੰਦੇ ਹੈਗੇ ਨੇ, ਜਿਹੜੇ ਹੁਣ ਮੈਨੂੰ ਲੱਗਦਾ ਕਿ ਸਾਰਾ ਮਸਲਾ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਆਏਗਾ, ਪੰਥ ਦੇ ਵਿੱਚ ਕੋਲ ਮਸਲਾ ਜਾਊਗਾ। ਫਿਰ ਪੰਥ ਨੇ ਦੇਖਣਾ ਹੈਗਾ ਦੇਖਣਾ ਹੈਗਾ ਨਾ ਕਿ ਸਤਾਈ ਦੇ ਵਿੱਚ ਅਸੀਂ ਕਿਹਨੂੰ ਵੋਟਾਂ ਪਾਉਣੀਆਂ ਹੈਗੀਆਂ। ਔਰ ਦੂਜਾ, ਇਹਨਾਂ ਵਾਸਤੇ ਰਾਹ ਖੁੱਲ੍ਹੇ ਨੇ ਪੰਜ ਮੈਂਬਰੀ ਕਮੇਟੀ ਵਾਸਤੇ। ਜੇ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਕੁਝ ਅਜਿਹਾ ਉਹਨਾਂ ਨੂੰ ਨਾ ਲੱਗਾ, ਫਿਰ ਪੰਥ ਨੇ ਦੇਖਣਾ ਹੈਗਾ। ਸਾਡੇ ਪੰਥ ਨੇ ਪਹਿਲਾਂ ਵੀ ਜਥੇਦਾਰਾਂ ਕੋਲ ਕੁਰਸੀਆਂ ਲਈਆਂ ਨੇ। ਉਹਦੇ 'ਚ ਗਿਆਨੀ ਗੁਰਬਚਨ ਸਿੰਘ ਇੱਕ ਵੱਡੀ ਐਗਜ਼ਾਮਪਲ, ਜਦੋਂ ਲੋਕਾਂ ਨੇ ਉਹਨਾਂ ਨੂੰ ਬੋਲਣਾ ਬੰਦ ਕਰ ਦਿੱਤਾ ਸੀ, ਘਰੋਂ ਅੱਜ ਤੱਕ ਉਹ ਬਾਹਰ ਨਹੀਂ ਨਿਕਲੇ ਹੈਗੇ। ਜਦੋਂ ਉਹਨਾਂ ਨੇ ਸੌਦਾ ਸਾਧ ਨੂੰ ਮਾਫੀ ਦਿੱਤੀ ਹੈਗੀ, ਅੱਜ ਤੱਕ ਉਹਨਾਂ ਨੇ ਲੋਕਾਂ ਨੂੰ ਮੂੰਹ ਨਹੀਂ ਦਿਖਾਇਆ ਤੇ ਨਾ ਲੋਕਾਂ ਨੇ ਦੇਖਿਆ ਹੈਗਾ। ਠੀਕ ਹੈ, ਉਹ ਪੰਥ ਨੇ ਦੇਖਣਾ ਕਿ ਕੁਲਦੀਪ ਸਿੰਘ ਗੜਗੱਜ ਸਾਹਿਬ ਕੀ ਫੈਸਲਾ ਲੈਂਦੇ ਹੈਗੇ ਨੇ। ਇੱਕ ਤੇ ਪੰਜ ਮੈਂਬਰੀ ਕਮੇਟੀ ਕੋ ਇਹ ਵਾਲਾ ਰਾਹ, ਦੂਜਾ ਰਾਹ ਉਹਨਾਂ ਕੋ ਵਿਧਾਨਿਕ ਆ, ਉਹ ਭਾਰਤ ਚੋਣ ਕਮਿਸ਼ਨ ਕੋ ਜਾਣਗੇ ਵੀ ਆਹ ਅਕਾਲੀ ਦਲ ਦੀ ਭਰਤੀ ਹੈਗੀ ਸੀ, ਉਹਦੇ ਸੁਖਬੀਰ ਸਿੰਘ ਬਾਦਲ ਨੂੰ ਮੰਨਦੇ ਨਹੀਂ ਪ੍ਰਧਾਨ, ਉਹ ਫਿਰ ਅਕਾਲੀ ਦਲ ਕੋਲੇ ਲਿਟੀਗੇਸ਼ਨ ਉਹ ਮਸਲਾ ਵਧੇਗਾ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇਖੂਗਾ ਕਿ ਅਸੀਂ ਕੀ ਜਿਹੜੀ ਅਕਾਲੀ ਦਲ ਮੌਜੂਦਾ ਸੁਖਬੀਰ ਸਿੰਘ ਬਾਦਲ ਜਿਸ ਪਾਰਟੀ ਦੇ ਪ੍ਰਧਾਨ ਨੇ, ਉਹ ਚੈੱਕ ਕਰਾਉਣਗੇ ਕਿਹਨਾਂ ਦੀ ਮੈਂਬਰਸ਼ਿਪ ਅਸਲੀ ਆ ਜਾਂ ਫਰਜ਼ੀ ਆ, ਕਿਉਂਕਿ ਉਹਨਾਂ ਕੋਲ ਇੱਕ ਇੱਕ ਫਾਰਮ ਜਾਂਦਾ ਹੈਗਾ, ਰਸੀਦਾਂ ਜਾਂਦੀਆਂ ਹੈਗੀਆਂ ਨੇ, ਫ੍ਰੀ ਵਾਲੀਆਂ ਜਾਂ ਪੈਸੇ ਵਾਲੀਆਂ, ਉਹ ਸਾਰਾ ਰਿਕਾਰਡ ਉਹਨੂੰ ਕਹਿੰਦਾ, ਉਹ ਫਿਰ ਜਾਂਚ ਕਰੂਗੀ। ਇਸ ਕਰਕੇ ਲੜਾਈ ਇਹਨਾਂ ਵਾਸਤੇ ਲੰਮੀ ਆ, ਧਾਰਮਿਕ ਤੌਰ ਤੇ ਵੀ ਤੇ ਵਿਧਾਨਿਕ ਤੌਰ ਤੇ। ਔਰ ਉਸ ਤੋਂ ਪਹਿਲਾਂ ਹੋ ਸਕਦਾ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਭਾਰਤ ਭਾਰਤ ਸਰਕਾਰ ਚੋਣਾਂ ਕਰਵਾ ਦੇ। ਜੇ ਭਾਰਤ ਸਰਕਾਰ ਨੇ ਚੋਣਾਂ ਕਰਵਾ ਦਿੱਤੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਉੱਥੇ ਅਕਾਲੀ ਦਲ ਦੀ ਜਿਹੜੀ ਸਟੈਂਡ ਆ ਉਹ ਪਤਾ ਲੱਗਣਾ ਹੈਗਾ। ਜੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋ ਗਈ ਤੇ ਫਿਰ ਹੋ ਸਕਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਹੋਰ ਕਮਜ਼ੋਰ ਕਰਨ ਵਾਸਤੇ, ਇਸ ਟਾਈਮ ਬਹੁਤ ਕਮਜ਼ੋਰ ਹੈ ਸਿਆਸੀ ਤੌਰ ਤੇ, ਹੋਰ ਕਮਜ਼ੋਰ ਕਰਨ ਵਾਸਤੇ ਸੁਖਬੀਰ ਸਿੰਘ ਬਾਦਲ ਨੂੰ ਆਹ ਜਿਹੜੇ ਪੰਜ ਮੈਂਬਰੀ ਧੜਾ ਗਰੁੱਪ ਆ, ਇਹਨਾਂ ਦੇ ਬੰਦੇ ਖੜੇ ਹੋਣਗੇ। ਇਹਨਾਂ ਨੂੰ ਫਿਰ ਬਾਕੀ ਪੋਲੀਟੀਕਲ ਪਾਰਟੀਆਂ ਦੇ ਨਾਲ ਜਿਹੜੇ ਜੁੜੇ ਹੋਏ ਵੋਟਰ ਨੇ, ਸੰਪੂਰਨ ਜਿਹੜੇ ਸਿੱਖ ਨੇ, ਉਹ ਫਿਰ ਵੋਟਾਂ ਕਿਹਨੂੰ ਪਾਉਂਦੇ ਹੈਗੇ ਨੇ। ਉੱਥੇ ਫਿਰ ਅਕਾਲੀ ਦਲ ਨੂੰ ਬਹੁਤ ਵੱਡਾ ਝਟਕਾ ਆਉਣਾ ਔਰ ਸੁਖਬੀਰ ਸਿੰਘ ਬਾਦਲ ਵਾਸਤੇ ਬਹੁਤ ਵੱਡੇ ਚੈਲੰਜ ਹੈ, ਇੱਕ ਮੈਂਬਰਸ਼ਿਪ ਵਾਲਾ ਔਰ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਾ। ਉਹਨਾਂ ਦੋਨਾਂ ਮਸਲਿਆਂ ਦੇ ਵਿੱਚ ਮੈਨੂੰ ਲੱਗਦਾ ਕਿ ਪੰਜ ਮੈਂਬਰੀ ਕਮੇਟੀ ਦਾ ਹੱਥ ਉੱਪਰ ਰਹਿਣ ਵਾਲਾ ਹੈਗਾ, ਕਿਉਂਕਿ ਬੀਜੇਪੀ ਤੇ ਅਕਾਲੀ ਦਲ ਦੀ ਨਾ ਤੇ ਮਤਭੇਦ ਆ ਤੇ ਮਨਭੇਦ, ਮਤਲਬ ਮਤਭੇਦ ਮਨਭੇਦ ਸਿਰੇ ਦੇ ਨੇ, ਬਹੁਤ ਵੱਡਾ ਵਖਰੇਵਾਂ ਪਿਆ ਹੋਇਆ। ਅੱਗੇ ਜਦੋਂ ਵੀ ਕੋਈ ਧਾਰਮਿਕ ਮਸਲਾ ਆਉਂਦਾ ਸੀ ਤੇ ਅਕਾਲੀ ਦਲ ਇਹ ਕਹਿੰਦਾ ਸੀ ਕਿ ਕਾਂਗਰਸ ਪਾਰਟੀ ਧਰਮ 'ਚ ਦਖਲ ਦੇ ਰਹੀ ਆ, ਤੇ ਕਾਂਗਰਸ ਡਰ ਜਾਂਦੀ ਸੀ। ਬੀਜੇਪੀ ਅਕਾਲੀ ਦਲ ਕੋਲੋਂ ਡਰ ਨਹੀਂ ਰਹੀ ਹੈਗੀ, ਕਿਉਂਕਿ ਅਕਾਲੀ ਦਲ ਬਹੁਤ ਕਮਜ਼ੋਰ ਹੋ ਗਿਆ। ਕਾਂਗਰਸ ਡਰ ਜਾਂਦੀ ਕਿਉਂਕਿ ਕਾਂਗਰਸ ਤੇ ਚੁਰਾਸੀ ਸਿੱਖ ਕਤਲੇਆਮ ਵਾਲਾ ਤੇ ਦਰਬਾਰ ਸਾਹਿਬ ਤੇ ਜਿਹੜਾ ਹਮਲਾ ਉਹਦਾ ਬਹੁਤ ਵੱਡਾ ਧੱਬਾ ਉਹ ਜਿਹੜਾ ਕਾਂਗਰਸ ਸੀ ਜਾਂ ਭਾਰਤ ਸਰਕਾਰ ਉਸ ਸਮੇਂ ਦੀ ਹਕੂਮਤ ਅੱਜ ਵੀ ਧੋ ਨਹੀਂ ਸਕਦੀ ਹੈਗੀ। ਅਜਿਹੀ ਸਥਿਤੀ ਦੇ ਵਿੱਚ ਤੁਹਾਡੇ ਕੋਲ ਹਰਿਆਣਾ ਕਮੇਟੀ ਵੱਖਰੀ ਬਣ ਗਈ, ਦਿੱਲੀ ਕਮੇਟੀ ਵੱਖਰੀ ਹੋ ਗਈ, ਹਜ਼ੂਰ ਸਾਹਿਬ ਬੋਰਡ, ਪਟਨਾ ਸਾਹਿਬ ਸਾਰੇ ਵੱਖਰੇ ਹੋ ਗਏ, ਤੇ ਅਕਾਲੀ ਦਲ ਦੀ ਸ਼ਕਤੀ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਕਤੀ ਜਾਂ ਅਕਾਲ ਤਖਤ ਸਾਹਿਬ ਦੀ ਸ਼ਕਤੀ ਘਟੀ ਹੈਗੀ ਆ। ਹੁਣ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਵਾਲਿਆਂ ਨੇ ਤਲਬ ਕਰ ਲਏ ਹੈਗੇ ਨੇ। ਤੇ ਅਜਿਹੀ ਸਥਿਤੀ ਦੇ ਵਿੱਚ ਪੰਜਾਬ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲਾਜ਼ਮੀ ਹੋਣਗੀਆਂ। ਬੀਜੇਪੀ ਵੀ ਚਾਹੇਗੀ ਕਿ ਇਹਨਾਂ ਚੋਣਾਂ ਦੇ ਵਿੱਚ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਹਾਰ ਹੋਵੇ, ਤੇ ਅਕਾਲੀ ਦਲ ਦੀ ਹਾਰ ਹੋਏਗੀ ਇਸ ਮਤਲਬ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਹਾਰ, ਤੇ ਸੁਖਬੀਰ ਸਿੰਘ ਬਾਦਲ ਦੀ ਹਾਰ ਤੇ ਅੱਜ ਤੇ ਸੁਖਬੀਰ ਸਿੰਘ ਬਾਦਲ ਬੀਜੇਪੀ ਵਾਲਿਆਂ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਨੇ, ਹੋ ਸਕਦਾ ਆਉਣ ਵਾਲੇ ਸਮੇਂ 'ਚ ਅੱਖਾਂ ਪਾਉਣ ਜੋਗੇ ਨਾ ਰਹਿਣ, ਮਤਲਬ ਫਿਰ ਤੇ ਸਮਝੌਤਾ ਹੀ ਹੋ ਸਕਦਾ। ਔਰ ਬੀਜੇਪੀ ਵੀ ਮੈਨੂੰ ਲੱਗਦਾ ਕਿ ਇਹਨਾਂ ਨੂੰ ਗੋਡਿਆਂ ਭਾਰ ਕਰਨਾ ਚਾਹੁੰਦੀ ਅਕਾਲੀ ਦਲ ਨੂੰ, ਉਹ ਤੇਈਆਂ ਤੇ ਨਹੀਂ ਲੜਨਾ ਚਾਹੁੰਦੇ, ਉਹ ਐਰਕੀ ਪੰਜਾਹਾਂ ਤੇ ਲੜਨਗੇ। ਤੇ ਉਹ ਹੁਣ ਸੁਖਬੀਰ ਸਿੰਘ ਬਾਦਲ ਨੇ ਦੇਖਣਾ ਹੈਗਾ ਕਿ ਤੇਈਆਂ ਤੇ ਲੜਨਾ ਉਹਨਾਂ ਨੇ ਜਾਂ ਪੰਜਾਹਾਂ ਤੇ, ਕਿਉਂਕਿ ਲੋਕ ਸਭਾ ਦੇ ਵਿੱਚ ਕੀ ਪੰਗਾ ਪੈ ਰਿਹਾ ਸੀ ਨਾ ਵੀ ਅੱਠ ਤੁਸੀਂ ਲੜੋ, ਪੰਜ ਸਾਨੂੰ ਦੇ ਦਿਓ। ਤੇ ਸੁਖਬੀਰ ਸਿੰਘ ਬਾਦਲ ਨੂੰ ਪਤਾ ਹੈ ਕਿ ਅੱਜ ਜੇ ਮੈਂ ਲੋਕ ਸਭਾ ਦੀਆਂ ਪੰਜ ਸੀਟਾਂ ਦੇ ਦਿੱਤੀਆਂ ਤੇ ਇੱਕ ਲੋਕ ਸਭਾ ਹਲਕੇ ਦੇ ਵਿੱਚ ਨੌ ਹਲਕੇ ਪੈਂਦੇ ਨੇ, ਤੇ ਕੱਲ੍ਹ ਨੂੰ ਉਹ ਫਿਰ ਪੰਤਾਲੀ ਸੀਟਾਂ ਵਿਧਾਨ ਸਭਾ 'ਚ ਮੰਗਣਗੇ। ਇਸ ਕਰਕੇ ਜਿਹੜਾ ਰੇੜਕਾ ਬਹੁਤ ਵੱਡਾ ਹੈਗਾ। ਪਰ ਆਹ ਹੁਣ ਜਿਹੜਾ ਮਸਲਾ ਹੈਗਾ ਨਾ ਕਿ ਭਰਤੀ ਕਮੇਟੀ ਵਾਲੇ ਕੀ ਕਰਨਗੇ, ਉਹ ਅਕਾਲ ਤਖਤ ਸਾਹਿਬ ਨੂੰ ਵੀ ਰਿਪੋਰਟ ਦੇ ਦੇਣਗੇ, ਉਹ ਇਲੈਕਸ਼ਨ ਕਮਿਸ਼ਨ ਕੋਲ ਵੀ ਜਾ ਸਕਦੇ ਨੇ। ਉਹਨਾਂ ਵਾਸਤੇ ਸਾਰੇ ਰਾਹ ਖੁੱਲ੍ਹੇ ਨੇ, ਨਵੀਂ ਪਾਰਟੀ ਵੀ ਜੇ ਲੋੜ ਪਈ ਤਾਂ ਬਣਾ ਸਕਦੇ, ਕਹੇ ਤੇ ਸਾਡੇ ਵਾਸਤੇ ਰਾਹ ਖੁੱਲ੍ਹੇ ਹੋਏ ਨੇ।